ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਸਵੇਰ ਦੀ ਸਾਡੀ ਬਾਰਿਸ਼ ਹੋ ਰਹੀ ਹੈ। ਸਵੇਰ ਦੇ ਹੀ ਸਾਰੇ ਰਜਾਈਆਂ 'ਚ ਬੈਠੇ ਆ ਕਿਉਂਕਿ ਬੱਚਿਆਂ ਨੂੰ ਵੀ ਛੁੱਟੀ ਸੀ ਇਸ ਕਰਕੇ। ਤੇ ਸਵੇਰੇ ਸੜ ਤੜਕਿਆ ਸੀਗਾ ਸਾਗ, ਹੁਣ ਮੈਂ ਬਣਾਉਣ ਲੱਗੀ ਹਾਂ ਸਬਜ਼ੀ। ਸਬਜ਼ੀ 'ਚ ਬਣਨ ਲੱਗਿਆ ਜੀ ਅੱਜ ਜਿਮੀਕੰਦ, ਕਿਉਂਕਿ ਸਾਡੇ ਨਾ ਰਾਤ ਨੂੰ ਸਾਗ ਬਹੁਤ ਘੱਟ ਖਾਂਦੇ ਆ, ਤੇਜ਼ਾਬ ਵਗੈਰਾ ਬਣ ਜਾਂਦਾ ਹੈ ਥੋੜ੍ਹਾ। ਮਸਾਲਾ ਉਹ ਮਤਲਬ ਕਿ ਅਦਰਕ ਲਸਣ ਉਹਦੇ 'ਚ ਬਹੁਤ ਜ਼ਿਆਦਾ ਹੀ ਪੈਂਦਾ। ਤੁਹਾਨੂੰ ਜਿੱਦਾਂ ਪਤਾ ਸਾਰਿਆਂ ਨੂੰ ਸਾਗ ਬਣਾਉਂਦੇ ਜਿਹੜੇ ਵੀ ਜ਼ਿਆਦਾ ਲਸਣ ਪਿਆ ਪਾਇਆ ਜਾਂਦਾ, ਅਦਰਕ ਵੀ ਜ਼ਿਆਦਾ ਪਾਇਆ ਜਾਂਦਾ, ਅਤੇ ਰਾਤ ਨੂੰ ਫਿਰ ਦੋ ਡੰਗ ਨਹੀਂ ਖਾਇਆ ਜਾਂਦਾ, ਫਿਰ ਜਲਨ ਪੈਦਾ ਹੋ ਜਾਂਦੀ ਹੈ। ਇਸ ਕਰਕੇ ਜਲਨ ਨਾ ਹੋਵੇ, ਇਸ ਕਰਕੇ ਮੈਂ ਸ਼ਾਮ ਨੂੰ ਬਣਾਉਣ ਲੱਗੀ ਸਬਜ਼ੀ ਅੱਜ ਜਿਮੀਕੰਦ ਮਟਰ। ਜਿਮੀਕੰਦ ਨੂੰ ਤਲ ਰਹੀ ਹੈ, ਇੱਕ ਪਾਸੇ ਤੜਕਾ ਧਰਿਆ ਹੋਇਆ। ਧਰਿਆ ਬਈ ਜੀ ਮੈਂ ਜਿਮੀਕੰਦ ਤਲ ਲਏ ਨੂੰ, ਇੰਨਾ ਕੁ ਮੈਂ ਤਲ ਚੁੱਕੀ ਹਾਂ ਤੇ ਇੰਨਾ ਕੁ ਤਲ ਰਹੀ ਹਾਂ, ਹਾਲੇ ਥੋੜ੍ਹਾ ਜਿਹਾ ਰਹਿ ਗਿਆ। ਤੇ ਇਹ ਹੈਗੇ ਮਟਰ। ਕੁੱਕਰ 'ਚ ਮੈਂ ਧਰ ਚੁੱਕੀ ਹਾਂ ਜੀ ਤੜਕਾ। ਤੜਕਾ ਵੀ ਬਸ ਤਿਆਰ ਹੋਣ ਵਾਲਾ ਹੀ ਆ, ਭੁੱਜਣ ਵਾਲਾ ਹੀ ਆ ਥੋੜ੍ਹਾ ਬਹੁਤਾ। ਮਸਾਲਾ ਸਾਰਾ ਕੰਮੇ ਮਸਾਲੇ ਦਾ ਹੁੰਦਾ, ਜਿੰਨੀ ਚੰਗੀ ਤਰ੍ਹਾਂ ਮਸਾਲਾ ਭੁੱਜੂਗਾ ਨਾ, ਉਨੀ ਜ਼ਿਆਦਾ ਵਧੀਆ ਸਬਜ਼ੀ ਬਣਦੀ ਹੈ। ਚਲੋ ਮੈਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨੂਗੀ। ਮੈਨੂੰ ਐ ਜਿਮੀਕੰਦ ਤਲ ਹੋਣਾ ਨਾ, ਇੰਨੇ ਨੂੰ ਮਸਾਲਾ ਭੁੱਜਿਆ ਜਾਊਗਾ। ਚਲੋ ਜੀ, ਜਿਮੀਕੰਦ ਮਟਰ ਦੀ ਸਬਜ਼ੀ ਬਣਾਉਣੀ। ਸਾਰਾ ਤਲ ਹੋ ਜਾਣਾ। ਜੇ ਤੁਸੀਂ ਚਾਹੁੰਦੇ ਨਾ ਵੀ ਤੁਹਾਡੀ ਸਬਜ਼ੀ 'ਚ ਐਕਸਟਰਾ ਤੇਲ ਨਾ ਜਾਵੇ, ਜ਼ਿਆਦਾ ਤੇਲ, ਤਾਂ ਇਹਨੂੰ ਥੋੜ੍ਹੀ ਦੇਰ ਮੈਂ ਪਾਣੀ 'ਚ ਪਾ ਦੇਣਾ, ਤਾਂ ਕਿ ਜਿਹਦੇ ਜਿਹੜਾ ਇਸ ਤੇਲ ਤੇਲ ਵਗੈਰਾ ਰਸਦਾ ਹੈ ਨਾ, ਉਹ ਨਿਕਲ ਜੂਗਾ, ਕਿਉਂਕਿ ਮੈਨੂੰ ਜ਼ਿਆਦਾ ਤੇਲ ਪਸੰਦ ਨਹੀਂ ਹੈਗਾ ਸਬਜ਼ੀ 'ਚ।
ਤੇ ਕ੍ਰਿਸਪੀ ਨਾ ਰਹੇ।
ਤੋਂ ਬਾਅਦ ਨਾ ਮੈਂ ਇੱਦਾਂ ਇਹਨੂੰ ਪਾਣੀ 'ਚ ਧੋ ਲਿਆ ਸੀਗਾ। ਆਹ ਦੇਖੋ ਕਿੰਨਾ ਤੇਲ ਜਿਹੜਾ ਐਕਸਟਰਾ ਸਬਜ਼ੀ 'ਚ ਜਾਣਾ ਸੀਗਾ, ਕਿਉਂਕਿ ਤੜਕਾ ਤਾਂ ਅਸੀਂ ਸਬਜ਼ੀ ਨੂੰ ਲਾ ਚੁੱਕੇ ਤੇ ਤੇ ਇਹ ਤੇਲ ਐਕਸਟਰਾ ਤਾ, ਇਸ ਕਰਕੇ ਮੈਂ ਕੱਢਤਾ ਇਹਨੂੰ। ਇੱਧਰ ਜੀ ਮਸਾਲਾ ਤਿਆਰ ਹੋ ਚੁੱਕਿਆ ਏ। ਦੇਖੋ ਮਸਾਲੇ ਨਾਲ ਐਨ ਕਿ ਤੇਲ ਹੈ ਜਿਹੜਾ ਅਲੱਗ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਮਟਰ ਤੇ ਜਿਮੀਕੰਦ ਵਗੈਰਾ ਐਡ ਕਰਕੇ ਸੀਟੀ ਲਾ ਦੂੰਗੇ। ਦੋ ਸੀਟੀਆਂ ਜਾਂ ਤਿੰਨ ਸੀਟੀਆਂ ਮਾਰ ਕੇ ਸਬਜ਼ੀ ਤਿਆਰ। ਕੁੱਕਰ ਦੀ ਸੀਟੀ ਬੰਦ ਕਰਤੀ ਤੇ ਕਿਚਨ ਆਪਾਂ ਨੇ ਕਰਤੀ ਜੀ ਕਲੀਨ। ਚਲੋ ਜੀ, ਹੁਣ ਸੀਟੀਆਂ ਵੱਜਣੀਆਂ ਰਹਿ ਗਏ, ਫੁਲਕੇ ਰੁੱਕ ਕੇ ਬਣਾਉਣੇ ਆ, ਸਾਹ ਆ ਜੂਗੇ।
ਤੇ ਜੀ ਮੀਂਹ ਨੇ ਤਾਂ ਫੱਟੇ ਚੱਕੇ ਹੋਏ ਆ, ਤੇ ਜਦ ਦੀਆਂ ਛੁੱਟੀਆਂ ਹੋਈਆਂ ਜੀ ਮੀਂਹ ਉਹ ਪਈ ਜਾ ਰਿਹਾ, ਤੇ ਸਾਡਾ ਵੀ ਹੁਣ ਘਰ 'ਚ ਬੰਦ ਜਿਹੇ ਹੋ ਗਏ, ਤੇ ਕੱਲ੍ਹ ਦਾ ਲਗਾਤਾਰ ਮੀਂਹ ਪੈ ਰਿਹਾ ਹੈ। ਮੌਸਮ ਦੇਖੋ। ਤੇ ਜੀ ਜਿਹੜੇ ਬੂਟਿਆਂ ਨੂੰ ਘੱਟ ਲੋੜ ਤੀ ਉਹਦੀ ਮੀਂਹ ਦੀ, ਤੇ ਪਾਪਾ ਉੱਧਰ ਕਰ ਗਏ, ਤੇ ਜਿਹਨਾਂ ਨੂੰ ਹੈਗੀ ਤੀ ਉਹ ਇੱਧਰ ਰੱਖ ਗਏ। ਤੇ ਬਹੁਤ ਅਜੀਬ ਜਿਹੀ ਮੌਸਮ ਹੋਇਆ ਹੋਇਆ, ਬੁਖਾਰ ਬੁਮਾਰ ਵਾਲਾ। ਤੇ ਜੀ ਅੱਜ ਦੇ ਵਲੋਗ 'ਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵਲੋਗ ਵਿੱਚ। ਸਾਡਾ ਵਲੋਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Bye bye.